ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਸਾਡੇ ਚੈਨਲ A K boutique ਦੇ ਉੱਤੇ। ਹਾਂਜੀ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਹ ਅੱਜ ਵਾਲੇ ਸੂਟ ਨੇ ਜੋ ਆਪਣੇ ਬਰੋਕਟ ਦੇ ਸੂਟ ਨੇ, ਪਿਓਰ ਬਰੋਕਟ ਦੇ ਸੂਟ ਨੇ ਜੀ। ਬਹੁਤ ਹੀ ਸੋਹਣੇ ਸੂਟ ਨੇ, ਬਹੁਤ ਹੀ ਸੋਹਣੇ ਸੋਹਣੇ ਕਲਰ ਨੇ, ਨਿਊ ਕਲਰ ਨੇ ਜੀ ਸਾਰੇ। ਤੇ ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਜ਼ਰੂਰ ਆਉਣਗੇ। ਤੇ ਇਹ ਸੂਟ ਜੇ ਤੁਹਾਨੂੰ ਪਸੰਦ ਆਇਆ ਨੇ ਤਾਂ ਆਰਡਰ ਕਰਨ ਲਈ ਆਪਾਂ ਆਰਡਰ ਨੰਬਰ ਦਿੰਨੇ ਹੁੰਦੇ ਹਾਂ ਨਾਲ। ਪਲੀਜ਼ ਇੱਕ ਰਿਕੁਐਸਟ ਹੈ ਜੀ, ਹੈ ਨਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਵੀਡੀਓ ਦੇ ਵਿੱਚ ਕੋਈ ਵੀ ਘਾਟ ਵਾਧ ਹੁੰਦੀ ਹੈ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇਹ ਬਹੁਤ ਹੀ ਘੱਟ ਪ੍ਰਾਈਜ਼ ਦੇ ਸੂਟ ਨੇ ਜੀ। ਇਹਨਾਂ ਦਾ ਪ੍ਰਾਈਜ਼ ਕੇਵਲ 1200 ਰੁਪਏ ਪ੍ਰਾਈਜ਼ ਹੈ ਜੀ ਇਹਨਾਂ ਦਾ। ਤੇ ਜੇ ਕਿਸੇ ਭੈਣ ਨੂੰ ਚਾਹੀਦੇ ਨੇ ਤਾਂ ਆਰਡਰ ਜ਼ਰੂਰ ਕਰੋ। ਪਲੀਜ਼ ਜਲਦੀ ਜਲਦੀ ਆਰਡਰ ਕਰੋ ਸੋਹਣੇ ਸੋਹਣੇ ਸੂਟ ਲੈਣ ਲਈ। ਤੇ ਬਹੁਤ ਹੀ ਸੋਹਣੇ ਕਲਰ ਨੇ ਇਹ, ਮਿੱਠੇ ਮਿੱਠੇ ਜਿਹੇ ਕਲਰ ਨੇ। ਜੇ ਆਪਾਂ ਨੇ ਵਰਕ ਵਗੈਰਾ ਕਰਾਉਣਾ ਹੈ, ਹੋਰ ਵੀ ਵਧੀਆ ਬਣਾਉਣੇ ਨੇ ਤਾਂ ਵਰਕ ਵੀ ਕਰਵਾ ਸਕਦੇ ਆ। ਵੈਸੇ ਇਹਨਾਂ ਦੇ ਵਰਕ ਕਰਨ ਦੀ ਲੋੜ ਨਹੀਂ, ਇਹ ਵੈਸੇ ਹੀ ਹੈ ਨਾ ਪਾਰਟੀ ਵੀਅਰ ਹੀ ਸੂਟ ਹੁੰਦੇ ਨੇ। ਜੇ ਆਪਾਂ ਨੇ ਪਲੇਨ ਸਲਵਾਰ ਨਾਲ ਲੈਣੇ ਨੇ ਤਾਂ ਆਪਾਂ ਇੱਕ ਸੂਟ ਮੰਗਾ ਕੇ ਦੋ ਸ਼ਰਟਾਂ ਵੀ ਬਣਾ ਸਕਦੇ ਹਾਂ। ਆਲ ਓਵਰ ਵੈਸੇ ਪਲੇਨ ਸਲਵਾਰ ਨਾਲ ਹੀ ਵਧੀਆ ਲੱਗਦੇ ਨੇ, ਹੈ ਨਾ। ਤੇ ਆਪਾਂ ਨੂੰ ਪਰ ਮੀਟਰ ਦੇ ਹਿਸਾਬ ਨਾਲ ਵੀ ਮਿਲ ਜਾਣਗੇ ਇਹ। ਉਮੀਦ ਕਰਦੇ ਹਾਂ ਤੁਹਾਨੂੰ ਜ਼ਰੂਰ ਪਸੰਦ ਆਉਣਗੇ ਸੂਟ। ਪਲੀਜ਼ ਸੂਟ ਲੈਣ ਲਈ ਜਲਦੀ ਜਲਦੀ ਆਰਡਰ ਕਰੋ। ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ। Thank you. ਹਾਂਜੀ, ਬਹੁਤ ਹੀ ਸੋਹਣੇ ਸੋਹਣੇ ਸੂਟ ਨੇ ਤੇ ਸੂਟ ਲੈਣ ਲਈ ਜਲਦੀ ਜਲਦੀ ਆਰਡਰ ਕਰੋ। ਮੈਨੂੰ ਉਮੀਦ ਹੈ ਕਿ ਤੁਹਾਨੂੰ ਪਸੰਦ ਜ਼ਰੂਰ ਆਉਣਗੇ ਸੂਟ। ਬਹੁਤ ਹੀ ਘੱਟ ਪ੍ਰਾਈਜ਼ ਦੇ ਸੂਟ ਨੇ ਜੀ। ਤੇ ਜਲਦੀ ਜਲਦੀ ਕਰੋ ਆਰਡਰ। ਵੀਡੀਓ ਨੂੰ ਦੇਖੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਇਹਨਾਂ ਤੇ ਵਰਕ ਵੀ ਕਰਵਾ ਸਕਦੇ ਹਾਂ ਜਾਂ ਆਪਾਂ ਇਕੱਲੀ ਬਾਟਮ ਦੇ ਉੱਪਰ ਵੀ ਵਰਕ ਕਰਵਾ ਸਕਦੇ ਹਾਂ। Thank you ਜੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਇਹ ਪਿਓਰ ਬਰੋਕਟ ਦੇ ਸੂਟ ਨੇ ਜੀ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਨੇ। ਹੋਰ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਡਾ ਸਵਾਗਤ ਕਰਦੇ ਹਾਂ ਸਾਡੇ ਚੈਨਲ A K boutique ਦੇ ਉੱਤੇ। ਤੇ ਸੂਟ ਤੁਹਾਨੂੰ ਪਸੰਦ ਜ਼ਰੂਰ ਆਏ ਹੋਣਗੇ। ਆਰਡਰ ਕਰਨ ਲਈ ਆਪਾਂ ਆਰਡਰ ਨੰਬਰ ਨਾਲ ਮੈਂਸ਼ਨ ਕਰਦੇ ਹੁੰਦੇ ਹਾਂ। ਪ੍ਰਾਈਜ਼ ਬਹੁਤ ਘੱਟ ਹੈ ਜੀ ਇਹਨਾਂ ਦਾ, 1200 ਰੁਪਏ ਪ੍ਰਾਈਜ਼ ਹੈ। ਜਲਦੀ ਜਲਦੀ ਆਰਡਰ ਕਰੋ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਆਪਾਂ ਇਹਨਾਂ ਦੇ ਬਾਟਮ ਦੇ ਉੱਪਰ ਵਰਕ ਵੀ ਕਰਵਾ ਸਕਦੇ ਹਾਂ ਤੇ ਵੈਸੇ ਸ਼ਰਟ ਦੇ ਉੱਪਰ ਤਾਂ ਇਹਦੇ ਵਰਕ ਕਰਵਾਉਣ ਦੀ ਲੋੜ ਹੀ ਨਹੀਂ ਹੁੰਦੀ, ਹੈ ਨਾ।